ਲੁਧਿਆਣਾ ਦੇ ਸ਼ਾਸਤਰੀ ਹਾਲ ਦੇ ਵਿੱਚ ਬੈਡਮਿੰਟਨ ਦਾ ਟੂਰਨਾਮੈਂਟ ਚੱਲ ਰਿਹਾ। ਲੁਧਿਆਣਾ ਬੈਡਮਿੰਟਨ ਚੈਂਪੀਅਨਸ਼ਿਪ ਹੋ ਰਹੀ ਹੈ ਇਸ ਦੇ ਵਿੱਚ, ਤੇ ਇਸ ਦੇ ਵਿੱਚ ਹਰ ਵਰਗ ਦੇ ਲੋਕ ਜਿਹੜੇ ਨੇ ਉਹ ਭਾਗ ਲੈ ਰਹੇ ਨੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਵੱਡੇ ਹੋਣ, ਚਾਹੇ ਔਰਤਾਂ ਹੋਣ ਜਾਂ ਮਰਦ ਹੋਣ, ਸਾਰੇ ਹੀ ਇਸ ਦੇ ਵਿੱਚ ਭਾਗ ਲੈ ਰਹੇ ਨੇ। ਤਾਂ ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੋਂ ਸਾਰੇ ਜੋ ਇਹ ਟੂਰਨਾਮੈਂਟ ਕਰਾ ਰਹੇ ਆ ਔਰ ਟੀਮ ਸਾਡੇ ਨਾਲ ਸਾਰੀ ਮੌਜੂਦ ਹੈ, ਪਾਰਟਿਸਪੈਂਟਸ ਵੀ ਕੁਝ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਮੈਮ ਨਾਲ ਗੱਲ ਕਰਦੇ ਹਾਂ। ਮੈਮ, ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਕਿਸ ਮਕਸਦ ਦੇ ਨਾਲ ਕਰਵਾਇਆ ਜਾ ਰਿਹਾ? ਕਿਉਂਕਿ ਮੈਂ ਦੇਖ ਰਿਹਾ ਹਰ ਵਰਗ ਦੇ ਲੋਕ ਜਿਹੜੇ ਨੇ ਇੱਥੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲੈ ਰਹੇ ਨੇ।
मकसद क्या होता है जी गेम का?
ਹੂੰ
We want everybody. आजकल बच्चे सोशल मीडिया और टैब्स, फ़ोन्स पे लगे हैं, बड़े जो देख लो वो फ़ोन पे लगा होता है।
ਹੂੰ ਹੂੰ
So one idea is to promote the game and number two, to get more people into the game.
ਹੂੰ
इतना बड़ा लुधियाना है, मैनचेस्टर ऑफ इंडिया बोलते हैं, अगर ये नहीं खेल सकेंगे तो कौन खेलेगा?
जी। हाँ, हम कौन कौन पार्टिसिपेट कर रहा है, कितने दिन का ये टूर्नामेंट है? जैसे कल फाइनल है, कितने दिनों से चल रहा है, कितने लोगों ने अब तक यहाँ पार्टिसिपेट किया?
So we have from under 11 to 70 years of age.
hmm Hmm
Everybody is, for every age group we have participants, both men and women.
hmm hmm Hmm
And 3 दिन चला है ये और कल ख़त्म होगा।
ਹੂੰ ਜੀ।
So it started on 23rd, it will finish on 26th afternoon.
ਹਾਂ ਹੂੰ Ma'am, plus 50+ age group ਜਿਹੜਾ ਹੈਗਾ ਉਹ ਕਿੰਨਾ ਕੁ ਪਾਰਟਿਸਿਪੇਟ ਇਸ ਕਰ ਰਿਹਾ ਤੇ ਔਰ ਕਿੰਨੀ ਕੁ ਉਤਸੁਕਤਾ ਦੇ ਨਾਲ, ਕਿੰਨੇ ਕੁ ਐਕਸਾਈਟਮੈਂਟ ਦੇ ਨਾਲ ਉਹ ਪਾਰਟਿਸਿਪੇਟ ਕਰ ਰਿਹਾ?
बहुत है जी, बहुत एक्साइटमेंट है।
ਹਾਂ ਹਾਂ
आप देखो यहाँ पे सब बिजनेसमैन, डॉक्टर्स, आप देखोगे मतलब very famous people in Ludhiana, आज वो भी खेलने आए हैं।
ਹਾਂ ਹਾਂ ਹੂੰ ਜੀ।
और चाहे वर्किंग डे है, लोग दोपहर में मैचेस थे वो भी खेलने आए हैं।
ਹੂੰ ਹਾਂ
एंड मैंने नहीं देखा women over 50 participating, they are also here.
ਹਾਂ ਹਾਂ ਜਿਸ ਤਰ੍ਹਾਂ ਮੈਮ ਔਰਤਾਂ ਦੀ ਵੀ ਗੱਲ ਕਰੀਏ, ਆਪਣੇ ਘਰਾਂ ਤੋਂ ਵਿੱਚੋਂ ਉੱਠ ਕੇ ਅੱਜ ਉਹ ਬੈਡਮਿੰਟਨ ਖੇਡਣ ਵੀ ਇੱਥੇ ਆ ਰਹੀਆਂ ਨੇ, ਕਿੰਨਾ ਕੁ ਉਹਨਾਂ ਦੇ ਵਿੱਚ ਕਿੰਨੀ ਕੁ ਐਕਸਾਈਟਮੈਂਟ ਦਿਖ ਰਹੀ ਹੈ?
बहुत है जी।
ਹਾਂ
मैंने कभी खुद यहाँ पे लुधियाना में विमेंस मैचेस नहीं देखे थे, स्पेशली 50+।
ਹਾਂ ਹਾਂ ਜੀ। ਹਾਂ ਹਾਂ ਮੈਮ, ਟੂਰਨਾਮੈਂਟ ਤੇ ਹੁਣ ਕੱਲ ਫਾਈਨਲ ਹੈ, ਕਿਸ ਤਰੀਕੇ ਦੇ ਨਾਲ ਜੱਜਿੰਗ ਹੋਏਗੀ ਤੇ ਕੀ ਪ੍ਰਾਈਜ਼ ਦਿੱਤਾ ਜਾਏਗਾ ਵਿਨਰਸ ਨੂੰ?
आज मैंने वो भी देखे हैं यहाँ पर। So there is a cash prize for every winner and every runner up.
ਹੂੰ ਹੂੰ
And judging में ऐसा है जी, we have chief referee साहब who is from the Badminton Association of India.
ਹੂੰ
So there is no biasness, everything is done transparently.
ਹੂੰ ਜੀ।
So and that is this is one reason कि इतने लोग क्यों आए हैं, Because उनको इस बारी पता है कि सब कुछ जो कुछ हो रहा है उनके सामने है।
ਹਾਂ ਜੀ। ਹਾਂ ਸਰ, ਕਿੰਨੀ ਕੁ ਲੋੜ ਲੱਗਦਾ ਇੱਦਾਂ ਦੇ ਕੰਪੀਟੀਸ਼ਨਸ ਦੀ, ਚੈਂਪੀਅਨਸ਼ਿਪਸ ਦੀ ਹੈਗੀ ਅੱਜ ਕੱਲ੍ਹ ਦੇ ਸਮੇਂ ਦੇ, ਜਿਹਦੇ ਵਿੱਚ ਲੋਕਾਂ ਨੂੰ ਆਪਣੇ ਫੋਨ ਤੋਂ ਹੀ ਨਿਕਲਣ ਦਾ ਟਾਈਮ ਨਹੀਂ ਲੱਗਦਾ?
ਦੇਖੋ, ਇਹ ਗੱਲ ਹੈ ਕਿ ਇਸ ਤਰ੍ਹਾਂ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਪੋਰਟਸ ਵਿੱਚ ਡਾਲੀਏ, ਚਾਹੇ ਬੈਡਮਿੰਟਨ ਹੈ, ਚਾਹੇ ਕੋਈ ਹੋਰ ਹੈ, because ਅਗਰ ਕੋਈ ਵੀ ਬੱਚਾ ਕੋਈ ਵੀ ਗੇਮ 'ਚ ਨਹੀਂ ਆਏਗਾ ਨਾ, ਉਹਦੇ ਅੱਗੇ ਟਰਬਲ ਹੈ। ਪੜ੍ਹਾਈ ਤੋਂ ਵੀ ਸਟ੍ਰੈਸ ਦੂਰ ਕਰਨਾ, ਫਿਟਨੈਸ ਵੀ ਹੈ ਤੁਹਾਡਾ ਰਿਕ੍ਰੀਏਸ਼ਨ ਵੀ ਹੈ, ਤੁਹਾਡਾ ਇਹਦੇ ਵਿੱਚ ਜੌਬ ਵੀ ਹੈ, ਤੁਹਾਡਾ ਸਟੇਟਸ ਵੀ ਹੈ। ਤੁਸੀਂ ਜਿਸ ਲੈਵਲ 'ਤੇ ਜਾਣਾ ਚਾਹੋ, ਤੁਸੀਂ ਇਹ 'ਚ ਜਾ ਸਕਦੇ ਹੋ। ਤੁਸੀਂ ਰਿਨਾਊਂਡ ਪਲੇਅਰ ਬਣਨਾ, ਵਰਲਡ ਲੈਵਲ 'ਤੇ ਖੇਡਣਾ, ਉਹ ਵੀ ਹੈ। ਤੁਸੀਂ ਨੈਸ਼ਨਲ ਤੱਕ ਰੱਖਦੇ ਹੋ, ਉਹ ਵੀ ਹੈ। ਸੋ ਹਰ ਇੱਕ ਇਨਸਾਨ ਨੂੰ, ਛੋਟੇ ਤੋਂ ਹੀ ਬੱਚਿਆਂ ਨੂੰ ਜਿਹੜਾ ਉਹ 'ਚ ਪਾਰਟੀਸਪੇਟ ਕਰਨਾ ਚਾਹੀਦਾ। ਬਾਕੀ ਉਹਨੇ ਕਿੱਥੇ ਤੱਕ ਜਾਣਾ ਹੈਗਾ, ਉਹਦੀ ਕਿਸਮਤ ਦੇ ਨਾਲ ਲੈ ਕੇ ਜਾਣਾ। ਪੜ੍ਹਾਈ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ। ਹੋਰ ਨਾ ਸਹੀ, ਤੁਹਾਡਾ ਸਰੀਰ ਹੀ ਫਿੱਟ ਰਹੇਗਾ ਨਾ। ਔਰ ਲੈਸ ਟਾਈਮ ਦੀ ਗੇਮ ਹੈ ਇਹ। ਤੁਹਾਨੂੰ ਛੋਟਾ ਲੈਸ ਪੀਰੀਅਡ ਦਾ ਗੇਮ ਹੈ, ਮੰਨ ਲਓ ਅੱਧੇ ਪੌਣੇ ਘੰਟੇ ਤੁਸੀਂ ਪੂਰਾ ਸੈਟਲਡ ਹੋ ਜਾਂਦੇ ਹੋ। ਕੋਈ ਐਡਾ ਨਹੀਂ ਹੈਗਾ ਵੀ 4 ਘੰਟੇ ਖੇਲਣਾ ਜਾਂ 3 ਘੰਟੇ ਖੇਲਣਾ। ਸੋ ਮੇਰਾ ਖਿਆਲ ਹੈ ਵੀ ਹਰ ਕਿਸੇ ਨੂੰ ਆਪਣੇ ਬੱਚਿਆਂ ਨੂੰ ਜਿਹੜਾ ਹੈ ਸਪੋਰਟਸ ਪਾਉਣਾ ਚਾਹੀਦਾ, ਤਾਂ ਕਿ ਬੱਚੇ ਅੱਗੇ ਜਾ ਕੇ ਫਿੱਟ ਰਹਿਣ, ਤੰਦਰੁਸਤ ਰਹਿਣ ਔਰ ਆਪਣੇ ਦੇਸ਼ ਲਈ ਜਿਹੜਾ ਹੈ ਨਾਮ ਰੋਸ਼ਨ ਕਰਨ।
ਮੈਮ, ਅੱਜ ਕੱਲ੍ਹ ਉਹ ਜਨਰੇਸ਼ਨ ਚੱਲ ਰਹੀ ਹੈ ਜੋ ਬੈਡਮਿੰਟਨ ਵੀ ਫੋਨ ਦੇ ਵਿੱਚ ਖੇਡਣਾ ਜ਼ਿਆਦਾ ਪਸੰਦ ਕਰਦੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਪਾਰਟਿਸਪੇਸ਼ਨ ਉਹਨਾਂ ਦੀ ਹੋ ਰਹੀ ਹੈ? ਕਿਉਂਕਿ ਗਰਾਊਂਡਸ ਦੇ ਵਿੱਚ ਉਹ ਕਹਿੰਦੇ ਨੇ ਕਿ ਬੱਚੇ ਘਟਦੇ ਜਾ ਰਹੇ ਨੇ ਹੁਣ।
सर, 700 प्लस एंट्रीज है। सो I think अगर हम एक अच्छा प्लेटफॉर्म बच्चों को देंगे, अच्छी कोचिंग की जगह देंगे, तो बच्चे ज़रूर आएंगे। अगर हम बच्चों को इनकरेज ही नहीं करेंगे, उनको जो रिक्वायर्ड है वो प्रोवाइड ही नहीं करेंगे, तो फ़ोन ही देखेंगे बेचारे। ये देखो, हमारे पास बच्चे हैं, इन्होंने एक बहुत ही वंडरफुल मैच खेला है। आप इनसे बात करो, ये बताएंगे।
क्या नाम है आपका?
मेरा नाम कृषभ कपलेश है।
मैं भी देख रहा था आपका मैच, कितनी एक्साइटमेंट थी मैच खेलने के टाइम, कितना अच्छा लग रहा था इस चैंपियनशिप में?
सबसे पहले तो देखो, मैं लुधियाना बैडमिंटन एसोसिएशन का thank you करना चाहूँगा, जिन्होंने हमें बहुत अच्छा प्लेटफॉर्म प्रोवाइड किया जहां हम अपना पोटेंशियल शो कर सकते हैं। हम कंटिन्यूस प्रैक्टिस करते हैं 3 times a day, 2 times a day, and वही सीन था मैच में भी। हंगर थी एक जी, हारना जीतना तो चलो लगा ही रहता है, बट हमारी तरफ से ये कोशिश होती है कि हम अपना 100% दें।
जी सर, आपको कैसा लगा खेल के आज?
मेरे को भी बहुत बढ़िया लगा। ऐसे तो हम टीममेट्स हैं, हम साथ में ही प्रैक्टिस करते हैं, पर वो मैच का टेम्परामेंट थोड़ा अलग होता है, वो अलग होता है थोड़ा।
अच्छा लगा?
हाँ जी, बहुत अच्छा लगा।
अब फाइनल्स में कौन कल खेल रहा है? आप खेल रहे हो?
हम 19 अंडर 19 में हम दोनों का ही फाइनल है।
ठीक है।
एंड मेन सिंगल में ये पहुंचा है फाइनल।
ਜੀ ਬਿਲਕੁਲ, ਤਾਂ ਇੱਧਰ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਸੋਹਣਾ ਮੈਚ ਇੱਥੇ ਚੱਲ ਰਿਹਾ, ਤਾਂ ਸਾਰਿਆਂ ਦੇ ਵੱਲੋਂ ਬਹੁਤ ਸੋਹਣੇ ਢੰਗ ਦੇ ਨਾਲ ਇੱਥੇ ਮੈਚ ਵੀ ਖੇਡਿਆ ਜਾ ਰਿਹਾ। ਕੱਲ ਇਸ ਦਾ ਫਾਈਨਲ ਹੈ ਤੇ ਜਿਹੜਾ ਚੈਂਪੀਅਨਸ਼ਿਪ ਹੈ। ਤਾਂ ਸਾਡੇ ਨਾਲ ਇੱਕ ਮੈਮ ਵੀ। ਮੈਮ, ਕਿੰਨਾ ਕੁ ਵਧੀਆ ਲੱਗ ਰਿਹਾ ਅੱਜ ਘਰ ਛੱਡ ਕੇ, ਰਸੋਈਆਂ ਛੱਡ ਕੇ ਤੁਸੀਂ ਅੱਜ ਹੱਥ 'ਚ ਕੜਛੀ ਜਗ੍ਹਾ ਬੈਡਮਿੰਟਨ ਦਾ ਰੈਕਟ ਲਿਆ?
ਸਾਡੇ ਤੋਂ ਵੀ ਬਹੁਤ ਜ਼ਿਆਦਾ ਐਕਸਪਾਇਰ ਹੁੰਦੇ ਵੀ ਅਸੀਂ ਵੀ ਆਈਏ ਇਸ ਏਜ ਵਿੱਚ।
ਖੇਡਣਾ ਹਰ ਲੇਡੀਜ਼ ਨੂੰ ਮੁਸ਼ਕਲ ਲੱਗਦਾ, ਕਿੱਥੇ ਉਹਨਾਂ ਨੂੰ ਆਪਣੇ ਬੱਚੇ, ਪੋਤੇ ਪੋਤਰੀਆਂ ਸੰਭਾਲਣੇ ਪੈਂਦੇ ਆ, ਕਿੱਥੇ ਅਸੀਂ ਹੁਣ ਟਾਈਮ ਅਪ ਕੱਢ ਕੇ ਜਾਂਦੇ ਹਾਂ ਤੇ ਉਹ ਸਾਡੇ ਵੱਲ ਵੇਖਦੇ ਵੀ ਤੁਸੀਂ ਖੇਡਦੇ ਆ, ਇੰਨਾ ਜ਼ਿਆਦਾ ਹੈਰਾਨ ਹੁੰਦੇ ਆ। ਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਨੂੰ ਉਹ ਕਹਿੰਦੇ ਤੁਸੀਂ ਫਿੱਟ, ਅਸੀਂ ਕਹਿੰਦੇ ਹਾਲੇ ਕਿ ਸਾਨੂੰ ਲੱਗਦਾ ਨਹੀਂ, ਫਿਰ ਵੀ ਸਾਨੂੰ ਬਹੁਤ ਕੰਪਲੀਮੈਂਟ ਮਿਲਦੇ ਆ।
ਜੀ ਮੈਮ, ਅੱਜ ਇੱਥੇ ਵੀ ਆਏ ਹੋ ਤੁਸੀਂ, ਖੇਡਿਆ, ਮੈਂ ਵੀ ਮੈਚ ਦੇਖ ਰਿਹਾ ਸੀ। ਰੋਜ਼ ਘਰੇ ਖੇਡਦੇ ਹੋ?
ਹਾਂਜੀ, ਅਸੀਂ ਪਾਰਕ 'ਚ ਖੇਡਦੇ ਹਾਂ।
ਅੱਛਾ।
ਹਾਂਜੀ।
ਹਾਂ, ਕੀ ਲੇਡੀਜ਼ ਦਾ ਗਰੁੱਪ ਖੇਡਦਾ?
ਹਾਂਜੀ, ਗਰੁੱਪ ਪਾਰਕ ਚੋਂ ਇੰਸਪਾਇਰ ਹੋ ਕੇ ਉੱਥੇ ਹੀ ਖੇਡਦੇ ਹਾਂ। ਉੱਥੋਂ ਫਿਰ ਸਾਡੇ ਕੋਚ ਹੈ ਤੇ ਸਾਨੂੰ ਫਿਰ ਉੱਥੇ ਕਰਦੇ ਸੀ, ਇਹਨਾਂ ਨੇ ਸਾਰੀ ਟੀਮ ਬਣਾਈ। ਤੇ ਸਾਨੂੰ ਟੀਮ ਬਣਾ ਕੇ ਫਿਰ ਸਾਰੀ ਲੇਡੀਜ਼ ਜਿਵੇਂ ਪਾਰਕ 'ਚ ਸੈਰ ਕਰਨ ਆਉਂਦੀਆਂ ਸੀ, ਉਹਨਾਂ ਨੂੰ ਇੱਕ ਇੱਕ ਨੂੰ ਜਾਣੇ ਨੂੰ ਇਕੱਠਾ ਕਰਕੇ ਵੀ ਤੁਸੀਂ ਖੇਲੋ ਆ ਕੇ। ਪਹਿਲੇ ਅਸੀਂ ਵੈਸੇ ਹੀ ਬੱਚਿਆਂ ਨੇ ਲੈ ਕੇ ਜਦੋਂ ਛੁੱਟੀਆਂ ਦੇ ਟਾਈਮ ਤੇ ਵੈਸੇ ਹੀ ਖੇਡਦੇ ਸੀਗੇ, ਬੱਚੇ ਸੀਗੇ, ਬੱਚਿਆਂ ਤੋਂ ਲੈ ਕੇ ਉਹਨਾਂ ਨੇ ਮੰਮਾ ਨੂੰ ਫੜਾ ਦੇਣਾ, ਅਸੀਂ ਵੈਸੇ ਹੀ ਖੇਡਣਾ। ਫਿਰ ਉੱਥੋਂ ਕਹਿੰਦੇ ਤੁਹਾਨੂੰ ਗਰਾਊਂਡ ਬਣਾ ਕੇ ਦਿੰਦੇ, ਤੁਸੀਂ ਉੱਥੇ ਖੇਡੋ। ਫਿਰ ਇਹਨਾਂ ਨੇ ਸਾਨੂੰ ਗਰਾਊਂਡ ਬਣਾ ਕੇ
ਤੁਸੀਂ ਉਹ ਕਿ ਜਿਹਨਾਂ ਨੇ ਇਹਨਾਂ ਦੇ ਹੱਥਾਂ 'ਚੋਂ ਵੇਲਣਾ ਹਟਾ ਕੇ ਰੈਕਟ ਫੜਾਤਾ।
ਇਹ ਸਾਰੀਆਂ ਲੇਡੀਜ਼
ਵੀ ਨੇ ਤੇ ਸਾਡੇ ਕੋਚ, ਸਾਡੇ ਗੁਰੂ ਨੇ।
ਇਹ ਸਾਰੇ ਬਹੁਤਾ ਡਿਪਰੈਸ਼ਨ ਸੀਗੇ। ਇੱਕ ਇੱਕ ਕਰਕੇ ਅਸੀਂ ਮੇਰਾ ਫਿਜ਼ੀਕਲ ਥੈਰੇਪੀ ਸੈਂਟਰ ਹੈ।
ਠੀਕ ਹੈ।
ਇੱਕ ਇੱਕ ਮੈਂ ਪੇਸ਼ੈਂਟ ਆਪਣੇ ਨੂੰ, ਇਹਨਾਂ ਨੂੰ ਜਿਹੜੇ ਨੈਗੇਟਿਵ ਸੀਗੇ ਬਹੁਤ, ਉਹਨਾਂ ਨੂੰ ਇੱਕ ਜੋੜ ਜੋੜ ਕੇ ਇਹ 20 ਲਗਭਗ 20 ਦਾ ਕਲੱਬ ਹੈ। ਅਸੀਂ ਖੇਡਾਂ ਮਤਲਬ ਪੰਜਾਬ ਦੀਆਂ ਚ ਡਿਸਟ੍ਰਿਕਟ 'ਚ ਇਹ ਗੋਲਡ ਮਾਸਟਰ, ਇਹ ਸਿਲਵਰ, ਫਿਰ ਸਟੇਟ ਜਾ ਕੇ ਬਰਨਾਲਾ।
ਹੁਣ ਇਹਨਾਂ ਦੇ ਗੋਲਡ ਹੈ, ਫਿਰ ਅਸੀਂ
ਠੀਕ ਹੈ। ਮੈਮ, ਕਿੰਨਾ ਕੁ ਵਧੀਆ ਲੱਗ ਰਿਹਾ ਅੱਜ ਖੇਡ ਕੇ?
ਦੱਸ ਨਹੀਂ ਸਕਦੀ। I am so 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 happy and thank you ਇਹਨਾਂ ਦਾ।
ਸਾਡੇ ਪੂਰੇ ਗਰੁੱਪ 'ਚ ਸਭ ਨੇ ਹੀ ਮੈਡਲ ਜਿੱਤੇ ਆ, 40 ਪਲੱਸ ਵੀ, 50 ਪਲੱਸ ਵੀ, ਸਭ ਦਾ ਹੀ ਹੈ। ਸਭ ਨੂੰ ਆਇਆ, ਕਿਸੇ ਨੂੰ ਗੋਲਡ, ਕਿਸੇ ਨੂੰ ਇਹਨਾਂ ਨੂੰ ਗੋਲਡ, ਸਿਲਵਰ, ਬਰਾਊਨ, ਸਭ ਦੇ ਮੈਡਲ ਹੈ। ਇਹ ਸਭ ਲੇਡੀਜ਼ ਖੇਡ ਰਹੀਆਂ, ਸਭ ਹੀ ਇੱਥੇ ਉਹਨਾਂ ਨੇ ਪਾਰਟਿਸਿਪੇਟ ਕੀਤਾ।
ਜੀ ਬਿਲਕੁਲ, ਬਹੁਤ ਵਧੀਆ।
Thank you ਜੀ, thank you ਜੀ।
ਤੇ ਸਰ, ਤੁਸੀਂ ਕੋਚਿੰਗ ਵੀ ਦਿੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਉਤਸ਼ਾਹ ਕਿੰਨਾ ਕੁ ਹੈ?
ਹਾਂ, ਬੜਾ ਉਤਸ਼ਾਹ ਜੀ ਬੱਚਿਆਂ ਦੇ ਖੇਡਣ 'ਚ। ਹਰ ਕੋਈ ਵਧੀਆ ਵਧੀਆ ਅਕੈਡਮੀਆਂ 'ਚ ਖੇਡਦੇ ਨੇ ਬੱਚੇ। ਮੈਂ ਇੰਡੀਆ ਟੀਮ ਦੇ ਕੈਂਪ ਲਿਆ, ਮੈਂ ਨੈਸ਼ਨਲ ਕੋਚ ਹਾਂ।
ਅੱਛਾ, ਤੁਹਾਡਾ ਵੀ ਬੇਟਾ ਖੇਡ ਰਿਹਾ ਇੱਥੇ?
ਬੇਟਾ ਮੇਰਾ ਵਰਲਡ ਲੈਵਲ ਤੇ ਖੇਡਦਾ ਜੀ। ਹਾਂ, ਵਰਲਡ ਲੈਵਲ ਤੇ ਖੇਡਦਾ। ਉਹ ਬੜੇ ਦੇਰ ਪਹਿਲਾਂ ਉਹਨੇ ਛੋੜ ਦਿੱਤਾ ਬਈ, ਹੁਣ ਉੱਪਰ ਚਲਾ ਗਿਆ ਤਾਂ ਉੱਪਰਲੇ ਲੈਵਲ ਤੇ ਖੇਡਦਾ। ਸੋ ਗੁੱਡ ਹੈ ਜੀ। ਔਰ ਇਹਦੇ ਨਾਲ ਇੱਕ ਐਕਚੁਅਲੀ ਹੈ, ਟੂਰਨਾਮੈਂਟ ਕਰਾਉਣ 'ਚ ਨਾ ਕਰੇਜ਼ ਲੈਣ ਵਾਸਤੇ ਤੁਹਾਨੂੰ ਪਲੇਅਰਸ ਨੂੰ ਫੈਸਿਲਿਟੀ ਦੇਣ ਦੀ ਜ਼ਰੂਰਤ ਹੈਗੀ ਹੈ। ਜਿੰਨਾ ਤੁਸੀਂ ਫੈਸਿਲਿਟੀਜ਼ ਦਿਓਗੇ, ਉਨਾ ਹੀ ਜਿਹੜਾ ਨਾ ਪਲੇਅਰ ਜ਼ਿਆਦਾ ਪਾਰਟਿਸਿਪੇਟ ਕਰਦਾ। ਅੱਜ ਮੇਰਾ ਖਿਆਲ ਹੈ, ਕਾਫੀ ਟਾਈਮ ਤੋਂ ਦੇਖਿਆ, ਜੋ ਅੱਜ ਦੀ ਡਿਸਟ੍ਰਿਕਟ ਹੋ ਰਹੀ ਹੈ, ਮੇਰੇ ਕਰੀਅਰ ਮੈਂ 32 ਸਾਲ ਹੋ ਗਏ as a coach, 20 32 year as a qualified coach, media time camps ਵੀ ਲਏ ਨੇ, ਬਾਹਰ ਵੀ ਖੇਡਿਆ, ਸਾਰਾ ਕੁਝ ਹੋਇਆ, ਲੇਕਿਨ ਬੱਚੇ ਵੀ ਖਿਲਾਏ ਨੇ, ਪਲੇਅਰ ਵੀ ਅੱਗੇ ਕੱਢੇ ਨੇ। ਜੋ ਇਨਫਰਾਸਟ੍ਰਕਚਰ ਅੱਜ ਦੇਖਣ ਨੂੰ ਮਿਲਿਆ ਡਿਸਟ੍ਰਿਕਟ ਦਾ, ਇੱਦਾਂ ਦਾ ਮੈਨੂੰ ਨਹੀਂ, ਇਸ ਦਾ ਫਸਟ ਟਾਈਮ ਮੈਨੂੰ ਦੇਖਣ ਨੂੰ ਮਿਲਿਆ। ਅਗਰ ਇਹ ਇਸ ਤਰ੍ਹਾਂ ਹੀ ਹੁੰਦਾ ਰਹੇਗਾ ਨਾ, ਤਾਂ ਹੋਰ ਪਾਰਟਿਸਿਪੇਸ਼ਨ ਵਧੇਗੀ।
ਤਾਂ ਇਹ ਗੱਲਬਾਤ ਵੀ ਕੀਤੀ ਹੈ, ਤਾਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਮੈਚ ਖਿਡਾਏ ਜਾ ਰਹੇ ਨੇ।
सर, टूर्नामेंट काफ़ी अच्छा लग रहा है। ये 23rd को स्टार्ट हुआ था। काफ़ी लोग यहाँ पे क्या कहते हैं, पार्टिसिपेट कर रहे हैं। अच्छा है, स्पोर्ट्स बढ़ना चाहिए। काफ़ी बढ़िया प्लेटफॉर्म है बच्चों को और भी एज ग्रुप्स के लोगों को आगे बढ़ने के लिए। That's all.
ਹਾਂਜੀ ਮੈਮ, ਕੀ ਨਾਮ ਹੈ ਜੀ?
ਸ਼ਵੇਤਾ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਟੂਰਨਾਮੈਂਟ ਵਿੱਚ ਬੱਚੇ ਖੇਡਦੇ ਆ ਬੈਡਮਿੰਟਨ?
ਟੂਰਨਾਮੈਂਟ ਵਧੀਆ ਹੈ, ਬਹੁਤ ਚੰਗਾ ਲੱਗ ਰਿਹਾ ਦੇਖ ਕੇ। ਹਰ ਏਜ ਗਰੁੱਪ ਦੇ ਬੱਚੇ ਆਏ ਹੋਏ ਆ, ਵੱਡੇ ਵੀ ਆਏ ਹੋਏ ਆ, ਤਾਂ ਵਧੀਆ ਲੱਗ ਰਿਹਾ ਦੇਖ ਕੇ।
ਜੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
I think ਇਹੀ ਮੈਸੇਜ ਹੈ ਕਿ ਆਓ ਇੱਥੇ ਖੇਡੋ ਤੇ ਵਧੀਆ ਆਪਣੀ ਹੈਲਥ ਵੱਲ ਵੀ ਧਿਆਨ ਦਿਓ, ਤੇ ਬਹੁਤ ਫਿਟ ਵੀ ਬੱਚੇ ਦਿਖ ਰਹੇ ਇੱਥੇ ਤੇ ਚੰਗਾ ਲੱਗ ਰਿਹਾ ਦੇਖ ਕੇ।
ਇਸ ਤਰ੍ਹਾਂ ਫਿਟ ਰਹਿੰਦੇ ਆ ਬੱਚਿਆਂ ਦੀ ਐਕਟੀਵਿਟੀ?
ਹਾਂਜੀ, ਫਿਜ਼ੀਕਲ ਐਕਟੀਵਿਟੀ ਵੱਧਦੀ ਹੈ ਤਾਂ it's really good for their health also.